ਚਾਚਾ।
ਹਾਂ।
ਰੋਜ਼ ਹਰਾ ਵਢਾਉਣਾ ਤੂੰ ਮੈਥੋਂ ਉਹਨਾਂ ਵਾਸਤੇ ਭਾਈ।
ਹੈਂ।
ਕੀ ਗੱਲ, ਜਦੋਂ ਆਪਾਂ ਘਰੋਂ ਉਹਨਾਂ ਨੇ ਕੱਢਤੇ, ਦੁੱਧ ਦੀ ਘੁੱਟ ਉਹ ਨਹੀਂ ਆਪਾਂ ਨੂੰ ਦਿੰਦੇ, ਆਪਾਂ ਆਪਣੇ ਫਿਰ ਨੋਡੇ ਲੱਗਦੇ ਨੇ।
ਉਹ ਫਿਰ ਮੈਂ ਅੱਜ ਕਦੋਂ ਕਹਿਣਾ ਗੁਰੂਆ ਤੂੰ ਵੱਢ ਦੇ, ਉਹ ਤਾਂ ਪਹਿਲਾਂ ਦੀ ਗੱਲ ਸੀ ਯਾਰ, ਪਹਿਲਾਂ ਵੱਢ ਲੈ ਬਲਾੜ ਜਿਹੜੇ ਹੁਣ ਆਪਾਂ ਹੁਣ ਥੋੜੀ ਰੋਜ਼ ਹੀ ਵੱਢੀ ਜਾਵਾਂ, ਭੈਣ ਮਰਾਵੇ ਜੇ ਖੜਾ ਸੁੱਕ ਜੇ ਉਰੇ ਯਾਰ।
ਬਸ ਵੱਢਣਾ ਵੁੱਢਣਾ ਨਹੀਂ ਹੈਗਾ।
ਹਾਂ।
ਹਾਂ।
ਚੱਲ ਤੂੰ ਉਹ ਦੱਸ ਕੀ ਬਣਿਆ ਫਿਰ?
ਕਿੱਧਰ?
ਉਧਰ ਆ, ਕਿਹੜੀ ਤੈਨੂੰ ਦੱਸੀ ਸਕੀਮ?
ਓਹੋ, ਉਧਰ ਗਿਆ ਸੀ।
ਹਾਂ।
ਬਿਜਲੀ ਵਾਲਾ ਬਣ ਕੇ।
ਹਾਂ, ਫਿਰ ਓਏ?
ਜਦੋਂ ਉਹਨੇ ਗੇਟ ਖੋਲਿਆ, ਮੈਂ ਪਹਿਲਾਂ ਤਾਂ ਸਕੀਮ ਜੀ ਲਾਈ, ਮੈਂ ਕਿਹਾ ਚੱਲ ਕੁਛ ਕਹਾਂਗੇ।
ਹੈਂ।
ਜਦੋਂ ਉਹਨੇ ਗੇਟ ਖੋਲਤਾ, ਓਏ ਜਿਹੜੀ ਬੁੜੀ ਗੇਟ ਚੋਂ ਆਈ ਤੀ ਨਾ, ਧਰਮ ਨਾਲ ਐਡਾ ਮੂੰਹ ਤੀ ਉਹਦਾ, ਐਡਾ ਛੋਟੇ ਹਾਥੀ ਜਿੱਡਾ, ਆਪ ਐਂ ਪਈ ਤੀ, ਪਤਾ ਨਹੀਂ ਤਾਂ ਉਹ ਮੇਰੀ ਸੱਸ ਤੀ, ਪਤਾ ਨਹੀਂ ਕੋਈ ਹੋਰ ਤੀ, ਗੱਲ ਸਮਝ ਚ ਆਈ ਨਹੀਂ ਕੋਈ।
ਹੈਂ। ਹੈਂ। ਹੈਂ।
ਮੈਂ ਬਥੇਰੀ ਨਿਗਾਹ ਨੂੰਗਾ ਜੀ ਮਾਰੀ ਗਾਹਾਂ ਜੇ ਜਾ ਕੇ, ਅੜਬ ਵਾਲੇ ਨੇ ਬਈ, ਪੁੱਠਾ ਬਹੁਤ ਬੋਲਦੀ ਉਹਨਾਂ ਦੀ ਬੁੜੀ।
ਫਿਰ ਗਲਤ ਤਾਂ ਨਹੀਂ ਵਗ ਗਿਆ ਕਿਸੇ ਦੇ ਮੇਰੇ ਸਾਲਕਣੇ ਆ, ਕਿਤੇ ਹੋਰੇ ਨਾ ਜਾ ਵੜਿਆ ਹੋਵੇ ਕਿਸੇ ਦੇ।
ਨਾ, ਨੌ ਥੇ ਤਾਂ ਮੈਨੂੰ ਉਹੀ ਦੱਸਿਆ ਸੀ, ਹੋਰ ਤਾਂ ਉਹ ਪਿੰਡ ਚ ਨਾ ਆਈ ਨਹੀਂ ਹੈਗਾ। ਨਾਲੇ ਉਹਨਾਂ ਨੇ ਐਂ ਦੱਸਿਆ।
ਮੂੰਹ ਐਡਾ ਕੋ ਬਾਕੀ ਸਾਰੀ ਮੰਨ ਲਾ ਥੱਲੇ ਤੋਂ ਲੈ ਕੇ ਉੱਤੇ ਤੱਕ ਹੀ ਐਡੀ ਐ।
ਉਹ ਮੈਂ ਆਖਿਆ ਐਡੀ ਵੱਡੀ ਆ, 1.5 ਕੁਇੰਟਲ ਵਜਨ ਹੋਊਗਾ, ਸਹੁੰ ਲੱਗੇ। ਜੇ ਕਿਤੇ ਬਹਿ ਜਾਂਦੀ ਹੋਊ ਪੀੜ੍ਹੀ ਤੇ ਪਾਵੇ ਵਿੰਗੇ ਕਰ ਦਿੰਦੀ ਹੋਊ।